ਆ ਵੀ ਇੱਕ ਰੁਪਏ ਚ ਪੀਜ਼ਾ ਕਿਸ ਤਰ੍ਹਾਂ ਮਿਲਦਾ? ਉਹ ਉਹ ਸਿਰਫ ਡਾਈਨ ਇਨ ਤੇ ਮਿਲਦਾ ਜੀ। ਜੋ ਕਸਟਮਰ ਸਾਡੇ ਆਉਂਦੇ ਨੇ, ਆ ਕੇ ਬਿਲਿੰਗ ਕਰਾਉਂਦੇ ਨੇ, ਮਿਨੀਮਮ ਬਿਲਿੰਗ ਦੇ ਉੱਤੇ ਉਹਨਾਂ ਨੂੰ ਆਫਰ ਮਿਲਦੀ ਆ। ਉਹ ਪਰਚੀ ਚੱਕਦੇ ਆ, ਉਹਦੇ ਵਿੱਚ ਇੱਕ ਰੁਪਏ ਚ ਪੀਜ਼ਾ, ਬਰਗਰ, ਸ਼ੇਕ, ਮੌਕਟੇਲ ਕੁਝ ਵੀ ਫ੍ਰੀ ਆ ਸਕਦਾ, ਬਿੱਲ ਆਫ ਵੀ ਹੋ ਸਕਦਾ। ਪੀਜ਼ਾ ਅਸੀਂ ਆ ਸਪੈਸ਼ਲ ਆਟਾ ਬੇਸ ਪੀਜ਼ਾ ਤਿਆਰ ਕਰਦੇ ਆ, ਮੈਦਾ ਰਹਿਤ ਹੁੰਦਾ। ਇਹਦਾ ਟੇਸਟ ਤੁਹਾਨੂੰ ਵੱਖਰਾ ਲੱਗੇਗਾ ਹਰ ਪੀਜ਼ੇ ਨਾਲੋਂ। ਸੈਂਡਵਿਚ ਹੈ, ਬਰਗਰ ਹੈ, ਸ਼ੇਕ ਨੇ, ਮੌਕਟੇਲ ਨੇ, ਗਾਰਲਿਕ ਬ੍ਰੈਡ ਹੈ। ਉਹ ਤੇ ਬਿੱਲ we of ਹੋ ਸਕਦਾ ਤੁਹਾਡਾ ਸੌ ਪਰਸੈਂਟ, ਪੰਜਾਹ ਪਰਸੈਂਟ, ਸੌ ਪਰਸੈਂਟ ਕੁਝ ਵੀ ਹੋ ਸਕਦਾ। ਸ਼ਹਿਰ ਦੇ ਵਿੱਚ ਹੋਮ ਡਿਲੀਵਰੀ ਫ੍ਰੀ ਆ। ਬਾਕੀ ਸਾਡੇ ਪਾਰਟੀਆਂ ਲਈ ਹਾਲ ਦੇ ਵਿੱਚ ਵੀ ਕੋਈ ਚਾਰਜੇਸ ਨਹੀਂ ਹੈ। ਕਿਸੇ ਨੇ ਕਿੱਟੀ ਪਾਰਟੀ ਕਰਨੀ ਹੈ, ਬਰਥਡੇ ਪਾਰਟੀ ਕਰਨੀ ਹੈ, ਕੋਈ ਐਨੀਵਰਸਰੀ ਪਾਰਟੀ ਹੈ, ਤਾਂ ਉਸ ਦਾ ਕੋਈ ਚਾਰਜੇਸ ਨਹੀਂ ਹੈ, ਫ੍ਰੀ ਆਫ ਕਾਸਟ ਹੈ। ਜਿੱਥੇ ਤੁਸੀਂ ਖਾਣ ਪੀਣ ਦਾ ਆਪਣੇ ਨਜ਼ਾਰੇ ਆਨੰਦ ਲੈ ਸਕਦੇ ਹੋ। ਤੇ ਅਸੀਂ ਬਠਿੰਡੇ ਦੇ ਵਿੱਚ ਨਵਾਂ ਮਿਨਿਸਟਰੀ ਆਫ ਫੂਡ ਨਾਂ ਦੇ ਕੈਫੇ ਸਟਾਰਟ ਕੀਤਾ, ਸੌ ਫੁੱਟੀ ਰੋਡ, ਮਹੇਸ਼ਵਰੀ ਚੌਂਕ, ਬਠਿੰਡਾ ਦੇ ਵਿੱਚ, ਜਿੱਥੇ ਤੁਹਾਨੂੰ ਖਾਣ ਪੀਣ ਦਾ ਆਨੰਦ ਦਾ ਪੂਰਾ ਆਊਗਾ। ਤੁਸੀਂ ਇੱਕ ਵਾਰੀ ਵਿਜ਼ਿਟ ਕਰੋਗੇ ਤਾਂ ਤੁਸੀਂ ਵਾਰ-ਵਾਰ ਵਿਜ਼ਿਟ ਕਰੋਗੇ। ਖਾਣੇ ਦੇ ਵਿੱਚ ਸਾਡੇ ਕੋਲੇ ਹਰ ਤਰ੍ਹਾਂ ਦੀ ਵੈਰਾਈਟੀ ਹੈ। ਹਾਂਜੀ, ਪੀਜ਼ਾ ਅਸੀਂ ਆ ਸਪੈਸ਼ਲ ਆਟਾ ਬੇਸ ਪੀਜ਼ਾ ਤਿਆਰ ਕਰਦੇ ਹਾਂ, ਮੈਦਾ ਰਹਿਤ ਹੁੰਦਾ। ਇਹਦਾ ਟੇਸਟ ਤੁਹਾਨੂੰ ਵੱਖਰਾ ਲੱਗੇਗਾ ਹਰ ਪੀਜ਼ੇ ਨਾਲੋਂ। ਤੇ ਬਾਕੀ ਹਰ ਤਰ੍ਹਾਂ ਦੀ ਆਈਟਮ ਸਾਡੇ ਕੋਲ ਹੈਗੀ ਹੈ। ਪੀਜ਼ਾ, ਸੈਂਡਵਿਚ ਹੈ, ਬਰਗਰ ਹੈ, ਸ਼ੇਕ ਨੇ, ਮੌਕਟੇਲ ਨੇ, ਗਾਰਲਿਕ ਬ੍ਰੈਡ ਹੈ, ਸੈਲਡਸ ਨੇ ਤੇ ਆਪਣੇ ਸ਼ੇਕ, ਮੌਕਟੇਲ ਹੋ ਗਏ, ਸਾਰਾ ਕੁਝ ਅਵੇਲੇਬਲ ਹੈ।
ਇੱਕ ਰੁਪਏ ਪੀਜ਼ੇ ਦੀ ਗੱਲ ਕੀਤੀ ਜਾਂਦੀ ਹੈ, ਕਿਸ ਤਰ੍ਹਾਂ ਮਿਲਦਾ ਜੀ?
ਹਾਂਜੀ, ਉਹਦੀ ਬੜੀ ਕਨਫਿਊਜ਼ਨ ਹੈ। ਉਹ ਸਿਰਫ ਡਾਈਨਿੰਗ ਤੇ ਮਿਲਦਾ ਜੀ, ਉਹਦੀ ਡਿਲੀਵਰੀ ਨਹੀਂ ਹੈ। ਡਾਈਨਿੰਗ ਤੇ ਜੋ ਵੀ ਕਸਟਮਰ ਸਾਡੇ ਆ ਕੇ ਇੱਥੇ ਖਾਂਦਾ ਪੀਂਦਾ, ਉਹਦੀ ਮਿਨੀਮਮ ਬਿਲਿੰਗ ਤੇ ਅਸੀਂ ਉਹ ਆਫਰ ਦਿੰਨੇ ਆ। ਉਹ ਪਰਚੀ ਚੱਕੂਗਾ, ਉਹਦੇ ਵਿੱਚੋਂ ਪੀਜ਼ਾ, ਬਰਗਰ, ਸ਼ੇਕ, ਮੌਕਟੇਲ ਕੋਈ ਵੀ ਚੀਜ਼ ਉਹਨੂੰ ਨਿਕਲੂਗੀ, ਉਹ ਉਹਨੂੰ ਫ੍ਰੀ ਮਿਲੂਗੀ, ਇੱਕ ਰੁਪਏ 'ਚ ਮਿਲੂਗੀ। ਅ, ਉਹ ਪਰਚੀ ਖਾਲੀ ਨਹੀਂ ਨਿਕਲੂ ਕੋਈ, ਕੁਛ ਨਾ ਕੁਛ ਜ਼ਰੂਰ ਮਿਲੂਗਾ ਉਹਨੂੰ, ਉਹਦੇ ਵਿੱਚ ਨਿਕਲੂਗਾ।
ਕਹਿਣ ਦਾ ਭਾਵ ਇੱਕ ਰੁਪਏ ਚ ਬੰਦਾ ਪੀਜ਼ਾ ਖਾ ਸਕਦਾ ਜੀ?
ਬਿਲਕੁਲ ਖਾ ਸਕਦਾ ਜੀ, ਔਰ ਉਹ ਤੇ ਬਿੱਲ we of ਹੋ ਸਕਦਾ ਤੁਹਾਡਾ ਸੌ ਪਰਸੈਂਟ, ਪੰਜਾਹ ਪਰਸੈਂਟ, ਸੌ ਪਰਸੈਂਟ ਕੁਝ ਵੀ ਹੋ ਸਕਦਾ। ਉਹ ਸ਼ਹਿਰ ਦੇ ਵਿੱਚ ਹੋਮ ਡਿਲੀਵਰੀ ਫ੍ਰੀ ਆ। ਬਾਕੀ ਸਾਡੇ ਪਾਰਟੀਆਂ ਲਈ ਹਾਲ ਦੇ ਵਿੱਚ ਵੀ ਕੋਈ ਚਾਰਜੇਸ ਨਹੀਂ ਹੈ। ਕਿਸੇ ਨੇ ਕਿੱਟੀ ਪਾਰਟੀ ਕਰਨੀ ਹੈ, ਬਰਥਡੇ ਪਾਰਟੀ ਕਰਨੀ ਹੈ, ਕੋਈ ਐਨੀਵਰਸਰੀ ਪਾਰਟੀ ਹੈ, ਤਾਂ ਉਸ ਦਾ ਕੋਈ ਚਾਰਜੇਸ ਨਹੀਂ ਹੈ, ਫ੍ਰੀ ਆਫ ਕਾਸਟ ਹੈ।